ਦੇਖੋ, ਫਿਰ ਮੁੱਖ ਮੰਤਰੀ ਆਪਦੇ ਬਚਨਾਂ ਤੋਂ ਫਿਰ ਰਿਹਾ ਨਾ। ਇਹ ਤਾਂ ਕਹਿੰਦੇ ਸੀ, ਇਹਨਾਂ ਦੇ ਵਲੰਟੀਅਰ ਵੀ ਜਿਹੜੇ ਭਮੱਕੜ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹ ਵੀ ਕਹਿੰਦੇ ਸੀ, ਭਮੱਕੜ ਪਿੰਡੋਂ ਪਿੰਡ ਪ੍ਰਚਾਰ ਕਰਦੇ ਸੀ ਕਿ ਮੋਟਰਾਂ ਬੰਦ ਕਰਾ ਦਿਆਂਗੇ ਜੀ, ਮੋਟਰਾਂ ਖੜੀਆਂ ਨਜ਼ਰ ਆਉਣਗੀਆਂ ਤੁਹਾਨੂੰ, ਬਿਜਲੀ ਇੰਨੀ ਆਊਗੀ। ਹੁਣ ਤੁਸੀਂ ਆਪਦੇ ਬਚਨਾਂ ਤੋਂ ਫਿਰਦੇ ਹੋ। ਗੱਲ ਇਹ ਸਮਝੋ ਕਿ ਇਹ ਉਹੀ ਭਗਵੰਤ ਮਾਨ ਹੈ ਜਿਹੜਾ ਅਕਾਲੀ ਦਲ ਵੱਲੋਂ ਬਿਜਲੀ ਦੇ ਕੀਤੇ ਗਏ ਸਮਝੌਤਿਆਂ ਦੇ ਉੱਤੇ ਸਵਾਲ ਚੱਕਦਾ ਸੀ। ਉਹਨਾਂ ਸਮਝੌਤਿਆਂ ਨੂੰ ਅਗਾਂਹ ਕੈਪਟਨ ਅਮਰਿੰਦਰ ਸਿੰਘ ਨੇ ਉਵੇਂ ਹੀ ਤੋਰਿਆ। ਹੁਣ ਜਦੋਂ ਇਹਨਾਂ ਦੀ ਸਰਕਾਰ ਆਈ ਹੈ, 2.5 ਸਾਲ ਹੋ ਗਏ, ਜਿਹੜੇ ਬਿਜਲੀ ਸਮਝੌਤਿਆਂ ਨੂੰ ਭਗਵੰਤ ਮਾਨ ਕਹਿੰਦਾ ਸੀ ਗਲਤ ਹੋਏ ਆ, ਉਹਨਾਂ ਬਿਜਲੀ ਸਮਝੌਤਿਆਂ ਨੂੰ 2.5 ਸਾਲ ਹੋ ਗਏ ਤੂੰ ਉਹਨੂੰ ਉਹਦੇ ਤੇ ਇੰਪਲੀਮੈਂਟ ਕਰ ਰਿਹਾ, ਉਹਨਾਂ ਨੂੰ ਲਾਗੂ ਕੀਤਾ ਹੋਇਆ। ਬੰਦ ਕਰ ਦਿੰਦਾ ਮੁੱਖ ਮੰਤਰੀ, ਤੋੜ ਦਿੰਦਾ ਉਹਨਾਂ ਨਾਲ ਸਮਝੌਤੇ। ਸੋ ਮਹਿੰਗੇ ਸਮਝੌਤੇ ਹੋਏ ਆ, ਮਹਿੰਗੀ ਬਿਜਲੀ ਮਿਲੀ ਆ। ਮੈਂ ਕਹਿੰਦਾ ਯਾਰ, ਕਿਸੇ ਨੂੰ, ਲੋਕਾਂ ਨੂੰ ਬਿਜਲੀ ਫ੍ਰੀ ਕਰਨ ਦੀ ਲੋੜ ਕੀ ਹੈ? ਸਸਤੀ ਬਿਜਲੀ ਦਿਓ, ਨਿਰਵਿਘਨ ਦਿਓ, ਸਭ ਨੂੰ ਮਿਲੇ। ਬਿੱਲ ਤਾਂ ਕਿਸਾਨ ਵੀ ਦੇਣ ਨੂੰ ਤਿਆਰ ਆ। 5 ਕਿੱਲਿਆਂ ਵਾਲੇ ਕਿਸਾਨ ਦਾ ਬਿਜਲੀ ਬਿੱਲ ਮਾਫ ਕਰੋ। ਯਾਰ, ਇਸ ਤਰ੍ਹਾਂ ਤਾਂ ਕਦੇ ਦੇਖਿਆ ਹੀ ਨਹੀਂ ਸੀ। ਤੇ ਅਸੀਂ ਵੀ ਸਰਕਾਰ ਦੇ ਵਿੱਚ, ਸੱਤਾ ਦੇ ਵਿੱਚ, ਸਿਆਸੀ ਜਮਾਤਾਂ 'ਚ ਰਹੇ ਹਾਂ। ਅਸੀਂ ਲੋਕਾਂ ਦੀ ਸਮੱਸਿਆ ਸੁਣਦੇ ਸੀ, ਲੋਕਾਂ 'ਚ ਬਹਿ ਕੇ ਲੋਕਾਂ ਦੀ ਗੱਲ ਕਰਦੇ। ਕਿੱਥੇ ਨੇ ਜ਼ਿਲ੍ਹਾ ਪ੍ਰਧਾਨ, ਕਿੱਥੇ ਨੇ ਮੰਤਰੀ ਇਹਨਾਂ ਦੇ ਆਮ ਆਦਮੀ ਪਾਰਟੀ ਦੇ? ਕਿੱਧਰ ਗਏ ਇਹਨਾਂ ਦੇ ਆਗੂ ਸਾਰੇ? ਆ ਕੇ ਗੱਲ ਤਾਂ ਸੁਣੋ ਘੱਟੋ ਘੱਟ ਲੋਕਾਂ ਦੀ। ਇਹ ਤੁਹਾਡੇ ਲੋਕ ਨੇ ਯਾਰ, ਕੋਈ ਬਗਾਨੇ ਥੋੜੀ ਨੇ। ਅਸੀਂ ਸਮੱਸਿਆ ਹੱਲ, ਅੱਜ ਸਾਡੇ ਕੋਲ ਸਮੱਸਿਆਵਾਂ ਹੱਲ ਕਰਨ ਦਾ ਰੱਬ ਨੇ ਤਾਕਤ ਦਿੱਤੀ ਆ। ਜੇ ਉਹ ਤਾਕਤ ਦਿੱਤੀ ਆ, ਉਸ ਤਾਕਤ ਨੂੰ ਲੋਕਾਂ ਲਈ ਵਰਤਣਾ ਚਾਹੀਦਾ ਹੈ, ਨਾ ਕਿ ਆਪਦੇ ਨਿੱਜੀ ਹਿੱਤਾਂ ਲਈ।
ਹਾਂਜੀ ਕਮਲਜੀਤ ਜੀ, ਪਿਛਲੇ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਧਰਨਾ ਪ੍ਰੋਟੈਸਟ ਕਰਨ ਦੀ ਲੋੜ ਪੈ ਗਈ ਸੀ ਔਰ ਪਿਛਲੇ 11 ਤਰੀਕ ਤੋਂ ਲੈ ਕੇ ਦਿਨ ਰਾਤ ਕਿਸਾਨਾਂ ਨੇ ਅੱਗੇ ਕੀਤਾ ਹੋਇਆ, ਜਿਸ ਦੇ ਚੱਲਦਿਆਂ ਅੱਜ ਚੌਥਾ ਦਿਨ ਇੱਥੇ ਧਰਨੇ ਨੂੰ ਹੋ ਗਿਆ ਔਰ ਲੋਕਾਂ ਦੀ ਜਿਹੜੀ ਜਿੱਤ ਹੋਈ ਆ ਔਰ ਗ੍ਰਿਡ ਵੀ ਇੱਕ ਨਵਾਂ ਆ ਗਿਆ। ਅੱਜ ਤੁਸੀਂ ਵੀ ਇੱਥੇ ਪਹੁੰਚੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੜ੍ਹਦੇ ਹਾਂ ਅਸੀਂ ਕਿ ਕੋਈ ਕਿਸੀ ਕੋ ਰਾਜ ਨਾ ਦੇ ਹੈ, ਜੋ ਲੇ ਹੈ ਨਿਜ ਬਲ ਸੇ ਲੇ ਹੈ। ਨਿਜ ਬਲ ਦੇ ਨਾਲ, ਏਕੇ ਦੇ ਨਾਲ, ਇਤਫਾਕ ਦੇ ਨਾਲ ਬਹੁਤ ਜੰਗਾਂ ਜਿੱਤੀਆਂ ਜਾਂਦੀਆਂ ਹੈ, ਲੜਾਈਆਂ ਜਿੱਤੀਆਂ ਜਾਂਦੀਆਂ। ਇਹਦਾ ਹੀ ਸਬੂਤ ਅੱਜ ਆਹ ਨਿਹਾਲ ਸਿੰਘ ਵਾਲਾ ਦੀ ਸੰਗਤ ਨੇ ਇਕੱਠੇ ਹੋ ਕੇ ਮੋਰਚਾ ਲਾਇਆ ਬਿਨਾਂ ਕਿਸੇ ਲੀਡਰਸ਼ਿਪ ਦੇ। ਸਿਆਸੀ ਲੋਕਾਂ ਤੋਂ ਕਿਨਾਰਾ ਕਰਕੇ ਇਹਨਾਂ ਨੇ ਆਪ ਦੇ ਦਮ ਤੇ ਪਿੰਡਾਂ ਦੇ ਵਿੱਚੋਂ ਸੰਗਤ ਇਕੱਠੀ ਕਰਕੇ ਮੋਰਚਾ ਲਾਇਆ ਨੌਜਵਾਨਾਂ ਨੇ ਤੇ ਜਿੱਤ ਹਾਸਲ ਕੀਤੀ ਹੈ। ਪਰ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਹੈ, ਉਹਦੇ ਤੇ ਸਵਾਲ ਖੜੇ ਹੁੰਦੇ ਆ। ਇਹ ਉਹ ਸਰਕਾਰ ਹੈ ਜਿਹੜੀ ਕਹਿੰਦੀ ਹੁੰਦੀ ਸੀ ਕਿ ਸਾਡੇ ਰਾਜ ਦੇ ਵਿੱਚ ਧਰਨੇ ਨਹੀਂ ਲੱਗਣਗੇ, ਮੁਜ਼ਾਹਰੇ ਨਹੀਂ ਹੋਣਗੇ, ਅਸੀਂ ਲੋਕਾਂ ਨੂੰ ਸਮੱਸਿਆਵਾਂ ਨਹੀਂ ਆਉਣ ਦਿਆਂਗੇ। ਪਰ ਸਭ ਤੋਂ ਜ਼ਿਆਦਾ ਧਰਨੇ ਮੁਜ਼ਾਹਰੇ ਦੂਜੀਆਂ ਸਿਆਸੀ ਧਿਰਾਂ ਤੋਂ ਵੱਧ ਵੀ ਇਸ ਸਰਕਾਰ 'ਚ ਲੱਗ ਰਹੇ ਆ। ਮਤਲਬ ਇੱਥੋਂ ਪਤਾ ਲੱਗਦਾ ਕਿ ਕਿੰਨੇ ਅਣਜਾਣ ਲੋਕਾਂ ਦੇ ਹੱਥਾਂ ਦੇ ਵਿੱਚ ਕਿੰਨੇ ਬੇਵਸ ਲੋਕਾਂ ਦੇ ਹੱਥਾਂ ਦੇ ਵਿੱਚ ਪੰਜਾਬ ਦੀ ਕਮਾਂਡ ਆ ਗਈ ਆ, ਜਿਹੜੇ ਪੰਜਾਬ ਦੇ ਅਸਲੀ ਮੁੱਦਿਆਂ ਤੋਂ ਪਾਸੇ ਹਟ ਕੇ ਆਪਦੀਆਂ ਕੁਰਸੀਆਂ ਬਚਾਉਣ ਵੱਲ ਤੁਰੇ ਹੋਏ ਆ। ਔਰ ਸਬਕ ਸਿੱਖਣਾ ਚਾਹੀਦਾ ਸਾਨੂੰ ਸਾਰਿਆਂ ਨੂੰ, ਇਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਜਦੋਂ ਜਦੋਂ ਵੀ ਅਸੀਂ ਇਕੱਠੇ ਹੋ ਕੇ ਲੜੇ ਆ, ਦੁਸ਼ਮਣ ਚਾਹੇ ਜਿੱਡਾ ਮਰਜ਼ੀ ਤਾਕਤਵਰ ਹੋਵੇ, ਤੇ ਲੋਕਾਂ ਦੀ, ਆਮ ਲੋਕਾਂ ਦੀ ਫਤਿਹ ਹੋਈ ਆ। ਇਹਦੀਆਂ ਉਦਾਹਰਨਾਂ ਸੈਂਕੜੇ ਨੇ। ਚਾਹੇ ਪੁਰਾਣੇ ਇਤਿਹਾਸ ਦੀ ਗੱਲ ਕਰ ਲਈਏ, ਮਿਸਲਾਂ ਦੇ ਸਰਦਾਰ ਸੀ, ਮਿਸਲਾਂ ਦਾ ਆਪਸ ਵਿੱਚ ਵਖਰੇਵਾਂ ਰਹਿੰਦਾ ਸੀ, ਪਰ ਜਦੋਂ ਅਬਦਾਲੀ ਵਰਗਿਆਂ ਨਾਲ ਜਾਂ ਹੋਰ ਦਿੱਲੀ ਦੇ ਦੁਸ਼ਮਣਾਂ ਨਾਲ ਲੜਨਾ ਹੁੰਦਾ ਤਾਂ ਸਾਰੀਆਂ ਮਿਸਲਾਂ ਇਕੱਠੀਆਂ ਹੋ ਜਾਂਦੀਆਂ ਸੀ ਤੇ ਫਤਿਹ 'ਚ ਬਦਲ ਜਾਂਦੀ ਸੀ ਲੜਾਈ। ਤੇ ਹੁਣ ਵੀ ਆ ਜਿਹੜਾ ਅਸੀਂ ਹੁਣ ਇਹਦੇ 'ਚ ਜਿਹੜਾ ਧਰਨਾ ਲੱਗਿਆ ਏ, ਇਹਦੇ 'ਚ ਕਿਸੇ ਨੇ ਸਿਆਸੀ ਧਿਰ ਨਹੀਂ ਵੇਖੀ, ਕਿਸੇ ਨੇ ਨਹੀਂ ਵੇਖਿਆ ਕਿ ਕੌਣ ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ ਹੈ। ਸਭ ਨੌਜਵਾਨਾਂ ਨੇ ਇਕੱਠੇ ਹੋ ਕੇ ਪਿੰਡੋਂ ਪਿੰਡ ਹੋਕਾ ਦੇ ਕੇ ਆਵਾਜ਼ ਆਪਣੀ ਬੁਲੰਦ ਕੀਤੀ ਤੇ ਸਾਰੇ ਪਾਰਟੀਆਂ, ਸਾਰੀਆਂ ਸਿਆਸੀ ਧਿਰਾਂ, ਸਾਰੇ ਕਿਸਾਨ ਜਥੇਬੰਦੀਆਂ ਦੇ ਆਗੂ ਸਾਡੇ ਸਾਥੀ ਇਕੱਠੇ ਹੋ ਕੇ ਲੜੇ ਤੇ ਜਿਹੜੀ ਸਮੱਸਿਆ ਸੀ ਉਹਦਾ ਹੱਲ ਹੋਣ ਪਾਸੇ ਤੁਰ ਪਿਆ। ਹੁਣੇ ਐਕਸੀਅਨ ਬਾਘਾ ਪੁਰਾਣਾ ਨਾਲ ਗੱਲ ਹੋਈ ਸੀ। ਐਕਸੀਅਨ ਸਾਹਿਬ ਦੇ ਮੁਤਾਬਕ ਕਿ 20 MVA ਦਾ ਜਿਹੜਾ ਸੀਗਾ ਪਹਿਲਾ ਟਰਾਂਸਫਾਰਮਰ ਵੱਡਾ ਉੱਥੇ ਗ੍ਰਿਡ ਦੇ ਵਿੱਚ ਲੱਗਿਆ ਸੀ Pattohirasingh, ਤੇ ਜਿਹੜੀ ਸਾਡੀ ਮੰਗ ਸੀ ਪਿੰਡਾਂ ਵਾਲੇ ਲੋਕਾਂ ਦੀ, ਸੰਗਤ ਦੀ, ਕਿ ਉਹਦਾ ਲੋਡ ਵੱਧਦਾ ਤੇ ਬਿਜਲੀ ਘੱਟ ਆਉਂਦੀ ਆ ਪਿੱਛੋਂ, ਤੇ ਇਹਨਾਂ ਦਿਨਾਂ ਦੇ ਵਿੱਚ ਹੀ ਪਿਛਲੇ ਸਾਲ ਵੀ ਇਹਨਾਂ ਨੇ ਧਰਨਾ ਲਾਇਆ ਸੀ। ਇਹ ਸਰਕਾਰ ਦੀ ਦੇਖੋ ਕਿੱਡੀ ਨਾਕਾਮੀ ਹੈ ਕਿ ਪਿਛਲੇ ਸਾਲ ਤੁਹਾਡੇ ਭਰੋਸਾ ਦੇਣ ਦੇ ਬਾਵਜੂਦ ਇਹਨਾਂ ਨੇ ਆਪਦਾ ਧਰਨਾ ਚੱਕ ਲਿਆ। ਇਸ ਵਾਰ ਇਹਨਾਂ ਨੇ ਭਰੋਸੇ ਤੇ ਵਿੱਚ ਨਹੀਂ ਆਏ ਸਰਕਾਰ ਦੇ ਸਿਆਸੀ ਲੋਕਾਂ ਦੇ। ਇਸ ਵਾਰ ਇਹਨਾਂ ਨੇ ਆਪਦਾ ਦਿਨ ਰਾਤ ਪਹਿਰਾ ਦਿੱਤਾ। ਤੇ ਉਹ ਕਿੰਨੀ ਗਰਮੀ ਹੈ, ਬਿਜਲੀ ਹੈ ਨਹੀਂ, ਆ ਸਾਰੀ ਸੰਗਤ ਗਰਮੀ 'ਚ ਬੈਠੀ ਹੈ ਨਾ, ਮੁੜਕੋ ਮੁੜਕੀ ਹੋਏ ਬੈਠੇ ਆ ਸਾਰੇ। ਤੇ ਹੁਣ ਐਕਸੀਅਨ ਸਾਹਿਬ ਕਹਿੰਦੇ ਆ ਕਿ 31.5 MVA ਦਾ ਜਿਹੜਾ ਟਰਾਂਸਫਾਰਮਰ ਵੱਡਾ ਆ ਗਿਆ, ਫਿੱਟ ਹੋ ਰਿਹਾ ਹੈ ਤੇ ਐਤਵਾਰ ਤੱਕ ਬਿਜਲੀ ਦੀ ਸਪਲਾਈ ਨਿਰਵਿਘਨ ਚੱਲ ਪਊਗੀ। ਔਰ ਮੈਂ ਇਹ ਵੀ ਦੱਸ ਦਿਆਂ ਕਿ ਇੱਥੇ ਇਕੱਲਾ ਧਰਨਾ ਹੀ ਨਹੀਂ ਲਾ ਕੇ ਬੈਠੇ। ਮੈਂ ਆਉਣ ਸਾਰ ਇਹਨਾਂ ਨੂੰ ਇਹ ਗੱਲ ਕਹੀ ਸੀ ਨੌਜਵਾਨਾਂ ਨੂੰ, ਮੈਂ ਕਿਹਾ ਯਾਰ ਆਪਾਂ ਨੂੰ ਇੱਕ ਕੰਮ ਕਰਨਾ ਚਾਹੀਦਾ, ਜੇ ਆਪਾਂ ਗਰਮੀ ਨਾਲ ਜੂਝ ਰਹੇ ਹਾਂ, ਗਰਮੀ 'ਚ ਆਪਾਂ ਬੈਠੇ, ਜਿਹੜੇ ਮਾਹੌਲ 'ਚ ਆਪਾਂ ਬੈਠੇ ਹਾਂ, ਇਸ ਮਾਹੌਲ ਦੇ ਨਾਲ ਸਰਕਾਰੀ ਅਧਿਕਾਰੀਆਂ ਨੂੰ ਵੀ ਜੋੜਨਾ ਚਾਹੀਦਾ, ਉਹ ਵੀ ਸਾਡੇ ਵਾਂਗੂ ਹੀ ਇਸ ਮਾਹੌਲ 'ਚ ਬੈਠਣ ਤਾਂ ਕਿ ਉਹਨਾਂ ਨੂੰ ਸਾਡੀ ਸਮੱਸਿਆ ਦਾ ਪਤਾ ਲੱਗੇ। ਹੁਣ ਏਸੀ 'ਚ ਬੈਠੇ ਬੰਦੇ ਨੂੰ, ਏਅਰ ਕੰਡੀਸ਼ਨ 'ਚ ਬੈਠੇ ਬੰਦੇ ਨੂੰ ਆਹ ਲੋ ਆ ਜਿਹੜੀ ਵਗਦੀ, ਇਹਦਾ ਇਲਮ ਨਹੀਂ ਕਿ ਕਿੰਨੀ ਕੁ ਗਰਮ ਹਵਾ, ਕਿੰਨੀ ਕੁ ਗਰਮੀ ਆ ਬਾਹਰ। ਤੇ ਜਦੋਂ ਉਹਨੂੰ ਇਸ ਚੀਜ਼ ਨਾਲ ਜੋੜਾਂਗੇ, ਜਦੋਂ ਸਰਕਾਰੀ ਅਧਿਕਾਰੀਆਂ ਨੂੰ ਇਸ ਚੀਜ਼ ਨਾਲ ਜੋੜਾਂਗੇ, ਤਾਂ ਫਿਰ ਪਤਾ ਲੱਗੂ ਉਹਨਾਂ ਨੂੰ ਵੀ ਤਕਲੀਫ ਕਿੰਨੀ ਆ ਆਮ ਲੋਕਾਂ ਨੂੰ। ਸਾਡੀ ਤਕਲੀਫ ਨਾਲ ਉਹਨਾਂ ਨੂੰ ਜੋੜਿਆ ਜਾਵੇ। ਮੈਂ ਕਿਹਾ ਯਾਰ ਉਹਨਾਂ ਦੀ ਵੀ ਸਪਲਾਈ ਬੰਦ ਕਰੀਏ, ਤਾਂ ਪਤਾ ਲੱਗਿਆ ਕਿ ਇਹਨਾਂ ਨੌਜਵਾਨਾਂ ਨੇ ਸਪਲਾਈ ਬੰਦ ਕੀਤੀ ਸੀ ਸ਼ਾਂਤਮਈ, ਸਿਰਫ ਇਹ ਦਰਸਾਉਣ ਲਈ ਕਿ ਅਸੀਂ ਤਕਲੀਫ 'ਚ ਆ ਤੇ ਸਾਡੀ ਤਕਲੀਫ ਤੁਹਾਨੂੰ ਮਹਿਸੂਸ ਹੋਵੇ, ਅਸੀਂ ਕਿੰਨੀ ਗਰਮੀ 'ਚ ਬੈਠੇ ਹਾਂ। ਇਹਨਾਂ ਨੇ ਸਿਰਫ ਤੇ ਸਿਰਫ ਟਰਾਂਸਫਾਰਮਰ ਦੇ ਕੋਲ ਗ੍ਰਿਪ ਹੀ ਕੱਢੇ ਸੀ ਤੇ ਇਹਨਾਂ ਤੇ FIR ਦਰਜ ਕਰਤੀ।
ਮੈਂ ਹੈਰਾਨ ਆ, ਮਹਿਕਮੇ ਤੇ ਹੈਰਾਨ ਆ, ਪੁਲਿਸ ਤੇ ਹੈਰਾਨ ਆ ਵੀ ਸਿਰਫ ਇੱਕ ਸਿੰਬੋਲਿਕ ਇੱਕ ਮੁਜ਼ਾਹਰਾ ਸੀ, ਇੱਕ ਤਰੀਕਾ ਸੀ ਉਹਨਾਂ ਦਾ ਇਹ ਨੌਜਵਾਨਾਂ ਦਾ ਕਿ ਅਸੀਂ ਆਪ ਦੀ ਤਕਲੀਫ ਦੇ ਨਾਲ ਅਫਸਰਾਂ ਨੂੰ ਜੋੜੀਏ, ਤੇ ਅਧਿਕਾਰੀਆਂ ਨੇ FIR ਦਰਜ ਕਰਤੀ। ਬਈ ਇੱਥੇ ਸੈਂਕੜੇ ਚਿੱਟਾ ਵੇਚਣ ਵਾਲੇ ਦੰਦ ਲਾਉਂਦੇ ਫਿਰਦੇ ਆ, ਸੈਂਕੜੇ। ਇੱਥੋਂ ਮੋਟਰਸਾਈਕਲ ਚੋਰੀ ਹੋ ਗਿਆ, ਇੱਕ ਹੁਣ ਦਰਖਾਸਤ ਲੈ ਕੇ ਆਇਆ ਸੀ ਵਿਚਾਰਾ, ਮਧੇਰ ਰੋਡ ਤੋਂ ਚੋਰੀ ਹੋ ਗਿਆ। ਤਾਂ ਤੁਹਾਨੂੰ ਅਪਰਾਧ ਕਰਨ ਵਾਲੇ ਨਜ਼ਰ ਨਹੀਂ ਆਉਂਦੇ, ਤੁਹਾਨੂੰ ਹੱਕਾਂ ਲਈ ਲੜਦੇ ਆ ਜਿਹੜੇ ਲੋਕ ਉਹ ਨਜ਼ਰ ਆਉਂਦੇ ਆ। ਤੁਸੀਂ ਉਹਨਾਂ ਲੋਕਾਂ ਦੇ ਉੱਤੇ ਝੂਠੇ ਪਰਚੇ ਦਰਜ ਕਰੀ ਜਾਂਦੇ ਹੋ, ਤੁਸੀਂ ਉਹਨਾਂ ਲੋਕਾਂ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕਰੀ ਜਾਂਦੇ ਹੋ। ਉਹ ਭਲਿਓ ਲੋਕੋ, ਇਹ ਲੋਕਾਂ ਦੀ ਖਲਕਤ ਦੀ ਆਵਾਜ਼ ਹੈ, ਆਵਾਮ ਦੀ ਆਵਾਜ਼ ਹੈ, ਇਹਨੂੰ ਨਾ ਬੰਦ ਕਰੋ, ਇਹ ਸੱਚ ਦੀ ਆਵਾਜ਼ ਆ। ਤੁਸੀਂ ਇਹ ਦੇਖੋ ਕਿ ਇਹ ਲੋਕ ਬਿਨਾਂ ਕਿਸੇ ਸਿਆਸੀ ਬੰਦਿਆਂ ਤੋਂ ਲੜੀ ਜਾਂਦੇ ਆ। ਅਸੀਂ ਇਹਨਾਂ ਨੂੰ ਤਾਕਤ ਦੇਣੀ ਆ, ਅਸੀਂ ਇਹਨਾਂ ਦਾ ਸਾਥ ਦੇਣਾ ਜਾਂ ਇਹਨਾਂ ਤੇ ਝੂਠੇ ਪਰਚੇ ਦਰਜ ਕਰਨੇ ਆ? ਬਿਜਲੀ ਤਾਂ ਤੁਸੀਂ ਵੀ ਮਾਣਦੇ ਹੋ, ਹਾਲਾਂਕਿ ਥਾਣੇ ਵਾਲੇ ਮੈਨੂੰ ਨਹੀਂ ਲੱਗਦਾ ਕਦੇ ਇਹਨਾਂ ਨੇ ਕਿੰਨੇ ਸਾਲ ਹੋ ਗਏ ਬਿੱਲ ਭਰਿਆ ਹੋਊ ਕਦੇ ਬਿਜਲੀ ਦਾ। ਸੋ ਜਿਹੜੇ ਸਭ ਤੋਂ ਵੱਧ ਖਪਤ ਕਰਦੇ ਆ, ਸੋ ਭਾਈ ਇਹ FIR ਵਗੈਰਾ ਇਹ ਦਰਜ ਜਿਹੜੀਆਂ ਤੁਸੀਂ ਝੂਠੀਆਂ ਕੀਤੀਆਂ ਨੇ, ਇਹਨਾਂ ਨੂੰ ਰੱਦ ਕਰਾਓ। ਕਿਤੇ ਇਹ ਨਾ ਹੋਵੇ ਕਿ ਸਾਨੂੰ ਆਹ ਧਰਨਾ ਖਤਮ ਹੋਵੇ, ਬਿਜਲੀ ਦਾ ਸਮੱਸਿਆ ਬਿਜਲੀ ਦੀ ਹੱਲ ਹੋ ਜੇ ਤੇ ਸਾਨੂੰ ਦੁਬਾਰਾ ਧਰਨਾ ਪੱਕੇ ਤੌਰ ਤੇ FIR ਰੱਦ ਕਰਾਉਣ ਲਈ ਰੱਖਣਾ ਪਵੇ। ਸੋ ਜਿੰਨੇ ਦਿਨ ਅਸੀਂ ਇਹ ਧਰਨੇ 'ਚ ਬੈਠੇ, ਜਿੰਨੇ ਦਿਨ ਸਾਡੀ ਸਮੱਸਿਆ ਹੱਲ ਨਹੀਂ ਹੁੰਦੀ। ਹੁਣ ਐਤਵਾਰ ਦਾ ਸਮਾਂ ਦਿੱਤਾ ਮਹਿਕਮੇ ਨੇ, ਐਤਵਾਰ ਤੱਕ ਸੰਗਤ ਐਵੇਂ ਇੱਥੇ ਜੁੜੀ ਰਹਿਣੀ ਹੈ, ਐਤਵਾਰ ਤੱਕ ਧਰਨਾ ਨਹੀਂ ਚੱਕਣਾ। ਔਰ ਇਹ ਵੀ ਗੱਲ ਪੱਕੀ ਹੈ, ਕਿਸੇ ਸੰਗਤ ਨੂੰ, ਲੋਕਾਂ ਨੂੰ ਸਮੱਸਿਆ ਵੀ ਨਹੀਂ ਆ ਰਹੀ। ਇਹ ਜਿਹੜੇ ਸਾਡੇ ਸਾਥੀਆਂ ਨੇ ਧਰਨਾ ਮੁਜ਼ਾਹਰਾ ਕਰ ਰਹੇ ਆ ਨਾ, ਉਹਨਾਂ ਨੇ ਇੰਨਾ ਵਧੀਆ ਸਿਸਟਮ ਬਣਾਇਆ ਹੋਇਆ ਕਿ ਆਮ ਲੋਕਾਂ ਨੂੰ ਸਮੱਸਿਆ ਨਹੀਂ ਆਉਣ ਦਿੱਤੀ ਜਾ ਰਹੀ। ਆਮ ਲੋਕਾਂ ਦੇ ਲਾਂਘੇ ਦਾ ਵੀ ਇੰਤਜ਼ਾਮ ਆ, ਉਹਨਾਂ ਵਾਸਤੇ ਇੱਥੇ ਚਾਹ ਪਾਣੀ ਦਾ ਵੀ ਇੰਤਜ਼ਾਮ ਆ। ਸੋ ਜੇ ਅਸੀਂ ਤਕਲੀਫ 'ਚ ਬੈਠੇ ਹਾਂ ਤਾਂ ਸਾਡੀ ਤਕਲੀਫ ਨੂੰ ਸਾਰੇ ਲੋਕਾਂ ਨੂੰ ਸਾਡੇ ਨਾਲ ਜੁੜਨਾ ਚਾਹੀਦਾ ਔਰ ਬਹੁਤ ਵੱਡਾ ਸੁਨੇਹਾ ਹੈ। ਮੈਂ ਮਿਸਲਾਂ ਦੀ ਗੱਲ ਕੀਤੀ, ਉਸ ਤੋਂ ਬਾਅਦ ਮੈਂ ਦਿੱਲੀ ਦੀ ਗੱਲ ਦੱਸਦਾ ਤੁਹਾਨੂੰ। ਸਵਾ ਸਾਲ ਅਸੀਂ ਬੈਠੇ ਨਾ, ਕਿੱਡੀ ਵੱਡੀ ਹਕੂਮਤ ਸੀ ਮੂਹਰੇ, ਜਿਹੜੀ ਝੁਕ ਹੀ ਨਹੀਂ ਰਹੀ ਸੀ, ਜਿਹੜੀ ਮੰਨ ਹੀ ਨਹੀਂ ਰਹੀ ਸੀ, ਪਰ ਸਾਡਾ ਏਕਾ ਸੀ, ਸਾਡੇ ਏਕੇ ਮੂਹਰੇ ਉਹਨਾਂ ਨੂੰ ਝੁਕਣਾ ਪਿਆ। ਚਲੋ ਗਲਤੀ ਸਾਡੇ ਆਗੂਆਂ ਤੋਂ ਇਹ ਹੋ ਗਈ, ਉਹਨਾਂ ਨੂੰ ਕਾਹਲੀ ਪੈ ਗਈ ਵਾਪਸ ਆਉਣ ਦੀ ਕਿ ਜਿਹੜੇ ਰਾਜਨੀਤਿਕ ਲੋਕਾਂ ਦੀ MSP ਦੀ ਗਰੰਟੀ ਲੈ ਕੇ ਮੁੜ ਆਏ। ਜੇ ਉੱਥੇ ਹਜੇ ਥੋੜਾ ਹੋਰ ਸਬਰ ਕਰ ਲੈਂਦੇ ਤੇ ਉਹ ਜਿਹੜੀ ਗਰੰਟੀ ਲੈ ਕੇ ਆਏ ਆ, ਉਸ ਗਰੰਟੀ ਨੂੰ ਬਿੱਲ ਦੇ ਰੂਪ ਦੇ ਵਿੱਚ ਲਾਗੂ ਕਰਵਾ ਕੇ ਆਉਂਦੇ ਤਾਂ ਥੋੜਾ ਜਿਹਾ ਵਧੀਆ ਸੀ।
ਸ਼ਹਿਰ ਦੀ ਸਮੱਸਿਆ ਦੀ ਗੱਲ ਕਰੀਏ, ਸਟਾਰਟਿੰਗ ਦੇ ਵਿੱਚ ਜਿਹੜੇ ਸ਼ਹਿਰੀ ਆ ਉਹਨਾਂ ਦਾ ਕਹਿਣਾ ਸੀ ਕਿ ਜਿਹੜਾ ਧਰਨਾ ਪ੍ਰੋਟੈਸਟ ਆ ਉਹ ਗਲਤ ਜਗ੍ਹਾ ਤੇ ਲੱਗਿਆ ਹੋਇਆ, ਗ੍ਰਿਡ ਤੇ ਲੱਗਣਾ ਚਾਹੀਦਾ। ਪਰ ਹੁਣੇ ਜੇ ਇੱਕ ਆਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਗ੍ਰਿਡ ਬੇਸ਼ੱਕ ਸੰਡੇ ਤੱਕ ਸਾਰੇ ਨਿਰਵਿਘਨ ਤਰੀਕੇ ਨਾਲ ਚੱਲੂਗਾ, ਪਰ ਜਿਹੜੇ ਸ਼ਹਿਰੀ ਹੈਗੇ ਉਹਨਾਂ ਨੂੰ ਲਾਈਟ 3 ਘੰਟੇ ਦਿੱਤੀ ਜਾਊਗੀ ਤੇ ਜਿਹੜੇ ਖੇਤਾਂ ਵਾਲੀ ਲਾਈਟ ਆ ਉਹ 5 ਘੰਟੇ ਰਹੇਗੀ।
ਦੇਖੋ ਫਿਰ ਮੁੱਖ ਮੰਤਰੀ ਆਪਦੇ ਬਚਨਾਂ ਤੋਂ ਫਿਰ ਰਿਹਾ ਨਾ। ਇਹ ਤਾਂ ਕਹਿੰਦੇ ਸੀ, ਇਹਨਾਂ ਦੇ ਵਲੰਟੀਅਰ ਵੀ ਜਿਹੜੇ ਭਮੱਕੜ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹ ਵੀ ਕਹਿੰਦੇ ਸੀ, ਭਮੱਕੜ ਪਿੰਡੋਂ ਪਿੰਡ ਪ੍ਰਚਾਰ ਕਰਦੇ ਸੀ ਕਿ ਮੋਟਰਾਂ ਬੰਦ ਕਰਾ ਦਿਆਂਗੇ ਜੀ, ਮੋਟਰਾਂ ਖੜੀਆਂ ਨਜ਼ਰ ਆਉਣਗੀਆਂ ਤੁਹਾਨੂੰ, ਬਿਜਲੀ ਇੰਨੀ ਆਊਗੀ। ਹੁਣ ਤੁਸੀਂ ਆਪਦੇ ਬਚਨਾਂ ਤੋਂ ਫਿਰਦੇ ਹੋ। ਗੱਲ ਇਹ ਸਮਝੋ ਕਿ ਇਹ ਉਹੀ ਭਗਵੰਤ ਮਾਨ ਹੈ ਜਿਹੜਾ ਅਕਾਲੀ ਦਲ ਵੱਲੋਂ ਬਿਜਲੀ ਦੇ ਕੀਤੇ ਗਏ ਸਮਝੌਤਿਆਂ ਦੇ ਉੱਤੇ ਸਵਾਲ ਚੱਕਦਾ ਸੀ। ਉਹਨਾਂ ਸਮਝੌਤਿਆਂ ਨੂੰ ਅਗਾਂਹ ਕੈਪਟਨ ਅਮਰਿੰਦਰ ਸਿੰਘ ਨੇ ਉਵੇਂ ਹੀ ਤੋਰਿਆ। ਹੁਣ ਜਦੋਂ ਇਹਨਾਂ ਦੀ ਸਰਕਾਰ ਆਈ ਹੈ, 2.5 ਸਾਲ ਹੋ ਗਏ, ਜਿਹੜੇ ਬਿਜਲੀ ਸਮਝੌਤਿਆਂ ਨੂੰ ਭਗਵੰਤ ਮਾਨ ਕਹਿੰਦਾ ਸੀ ਗਲਤ ਹੋਏ ਆ, ਉਹਨਾਂ ਬਿਜਲੀ ਸਮਝੌਤਿਆਂ ਨੂੰ 2.5 ਸਾਲ ਹੋ ਗਏ, ਤੂੰ ਉਹਨੂੰ ਉਹਦੇ ਤੇ ਇੰਪਲੀਮੈਂਟ ਕਰ ਰਿਹਾ, ਉਹਨਾਂ ਨੂੰ ਲਾਗੂ ਕੀਤਾ ਹੋਇਆ, ਬੰਦ ਕਰ ਦਿੰਦਾ ਮੁੱਖ ਮੰਤਰੀ, ਤੋੜ ਦਿੰਦਾ ਉਹਨਾਂ ਨਾਲ ਸਮਝੌਤੇ। ਸੋ ਮਹਿੰਗੇ ਸਮਝੌਤੇ ਹੋਏ ਆ, ਮਹਿੰਗੀ ਬਿਜਲੀ ਮਿਲੀ ਆ। ਮੈਂ ਕਹਿੰਦਾ ਯਾਰ, ਕਿਸੇ ਨੂੰ ਲੋਕਾਂ ਨੂੰ ਬਿਜਲੀ ਫ੍ਰੀ ਕਰਨ ਦੀ ਲੋੜ ਕੀ ਹੈ? ਸਸਤੀ ਬਿਜਲੀ ਦਿਓ, ਨਿਰਵਿਘਨ ਦਿਓ, ਸਭ ਨੂੰ ਮਿਲੇ। ਬਿੱਲ ਤਾਂ ਕਿਸਾਨ ਵੀ ਦੇਣ ਨੂੰ ਤਿਆਰ ਆ। 5 ਕਿੱਲਿਆਂ ਵਾਲੇ ਕਿਸਾਨ ਦਾ ਬਿਜਲੀ ਬਿੱਲ ਮਾਫ ਕਰੋ, 5 ਕਿੱਲਿਆਂ ਤੋਂ ਉੱਤੋਂ ਵਾਲਾ, 7 ਕਿੱਲਿਆਂ ਤੋਂ ਉੱਤੇ ਵਾਲਾ ਦਾ ਲਾਗੂ ਕਰ ਦਿਓ। ਹੁਣ ਫਾਇਦਾ 5 ਕਿੱਲਿਆਂ ਨੂੰ ਫਾਇਦਾ ਥੋੜ੍ਹੀ ਹੋ ਰਿਹਾ। ਜਿਹਦੇ ਕੋਲੇ ਕਿੱਲੇ ਹੀ ਦੋ ਆ, ਉਹਦੇ ਕੋਲੇ ਮੋਟਰ ਇੱਕ, ਉਹਨੂੰ ਕਾਹਦਾ ਫਾਇਦਾ ਹੋ ਰਿਹਾ ਬਿੱਲ ਦਾ? ਉਹਨੂੰ ਨਹੀਂ ਫਾਇਦਾ ਹੋ ਰਿਹਾ। ਫਾਇਦਾ ਉਹਨੂੰ ਹੋ ਰਿਹਾ ਜਿਹਦੇ ਕੋਲੇ 500-700 ਕਿੱਲਾ ਹੈ, 40-50 ਮੋਟਰਾਂ ਹੈ, ਬਾਦਲਾਂ ਵਰਗੇ, ਕੈਪਟਨ ਵਰਗੇ ਜਿਹੜੇ ਵੱਡੇ ਘਰਾਣੇ ਆ। ਫਾਇਦਾ ਬਿਜਲੀ ਫ੍ਰੀ ਦਾ ਉਹਨਾਂ ਨੂੰ ਹੋ ਰਿਹਾ ਤੇ ਨੁਕਸਾਨ ਆ ਸਾਰੇ ਆਵਾਮ ਨੂੰ ਹੋ ਰਿਹਾ। ਜਦੋਂ ਬਿਜਲੀ ਤੁਸੀਂ ਫ੍ਰੀ ਕਰਤੇ, ਆਟੋਮੈਟਿਕ ਲੱਗੇ ਆ, ਚਲਾਈ ਜਾਣੇ ਆ। ਸੋ ਇਹ ਭਗਵੰਤ ਮਾਨ ਨੇ ਜਿੰਨੇ ਝੂਠ ਸੀਗੇ ਦੁਨੀਆ ਜਹਾਨ ਦੇ, ਸਭ ਮਾਰ ਕੇ ਸੱਤਾ 'ਚ ਆ ਗਿਆ। ਹੁਣ ਪਰਨਾ ਲਪੇਟ ਲਿਆ, ਕੰਨ ਲਪੇਟ ਲਏ ਆ, ਕੋਈ ਕਿਸੇ ਦੀ ਗੱਲ ਨਹੀਂ ਸੁਣਦਾ। ਇੱਥੇ ਲੋਕਲ ਨਹੀਂ ਕੋਈ ਲੀਡਰਸ਼ਿਪ ਇੱਥੇ ਕਿਸੇ ਦੀ ਗੱਲ ਸੁਣਦੀ। ਇਹ ਨਹੀਂ ਪਤਾ ਲੱਗਦਾ ਵੀ ਲੋਕ ਉਹੀ ਨੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ ਯਾਰ। ਫਿਰ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ। ਲੋਕਾਂ ਨੇ ਆਪਦੀ ਤਾਕਤ ਹੁਣ ਦਿਖਾਤੀ ਨਾ ਸਰਕਾਰ ਨੂੰ, ਤੇ ਹਜੇ ਵੀ ਸਰਕਾਰ ਨਾਲ ਸਬਕ ਸਿੱਖੇ ਲੋਕਾਂ ਦੀ ਤਾਕਤ ਤੋਂ। ਹਜੇ ਵੀ ਜੇ ਸਰਕਾਰ ਅਣਜਾਣ ਬਣੀ ਰਹੂ ਤਾਂ ਆਉਣ ਵਾਲੇ 2027 ਚ ਸਬਕ ਸਿਖਾ ਦੇਣਗੇ। ਆ ਮੂਹਰੇ ਹੁਣ ਸਰਪੰਚੀਆਂ, ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਆਉਣੀਆਂ, ਇਹਨਾਂ ਚੋਣਾਂ 'ਚ ਲੋਕ ਸਬਕ ਸਿਖਾਉਣਗੇ ਸੱਤਾਧਾਰੀ ਧਿਰ ਨੂੰ। ਜਿਹੜੇ ਇਸ ਤਰ੍ਹਾਂ ਤਾਂ ਕਦੇ ਦੇਖਿਆ ਹੀ ਨਹੀਂ ਸੀ। ਤੇ ਅਸੀਂ ਵੀ ਸਰਕਾਰ ਦੇ ਵਿੱਚ, ਸੱਤਾ ਦੇ ਵਿੱਚ, ਸਿਆਸੀ ਜਮਾਤਾਂ 'ਚ ਰਹੇ ਹਾਂ। ਅਸੀਂ ਲੋਕਾਂ ਦੀ ਸਮੱਸਿਆ ਸੁਣਦੇ ਸੀ, ਲੋਕਾਂ 'ਚ ਬਹਿ ਕੇ ਲੋਕਾਂ ਦੀ ਗੱਲ ਕਰਦੇ। ਕਿੱਥੇ ਨੇ ਜ਼ਿਲ੍ਹਾ ਪ੍ਰਧਾਨ, ਕਿੱਥੇ ਨੇ ਮੰਤਰੀ ਇਹਨਾਂ ਦੇ ਆਮ ਆਦਮੀ ਪਾਰਟੀ ਦੇ, ਕਿੱਧਰ ਗਏ ਇਹਨਾਂ ਦੇ ਆਗੂ ਸਾਰੇ? ਆ ਕੇ ਗੱਲ ਤਾਂ ਸੁਣੋ ਘੱਟੋ ਘੱਟ ਲੋਕਾਂ ਦੀ। ਇਹ ਤੁਹਾਡੇ ਲੋਕ ਨੇ ਯਾਰ, ਕੋਈ ਬਗਾਨੇ ਥੋੜ੍ਹੀ ਨੇ। ਅਸੀਂ ਸਮੱਸਿਆ ਹੱਲ, ਅੱਜ ਸਾਡੇ ਕੋਲ ਸਮੱਸਿਆਵਾਂ ਹੱਲ ਕਰਨ ਦਾ ਰੱਬ ਨੇ ਤਾਕਤ ਦਿੱਤੀ ਆ। ਜੇ ਉਹ ਤਾਕਤ ਦਿੱਤੀ ਆ, ਉਸ ਤਾਕਤ ਨੂੰ ਲੋਕਾਂ ਲਈ ਵਰਤਣਾ ਚਾਹੀਦਾ ਹੈ, ਨਾ ਕਿ ਆਪਦੇ ਨਿੱਜੀ ਹਿੱਤਾਂ ਲਈ।